ਹੁਣ ਅਸੀਂ ਇੱਕ ਬਹੁਤ ਸੋਹਣੀ ਪਹਿਲ ਕੀਤੀ ਹੈ, ਉਹਦਾ ਨਾਮ ਵੀ ਪਹਿਲ ਹੈ, ਸੰਗਰੂਰ ਤੋਂ ਸ਼ੁਰੂ ਕੀਤਾ। ਸੈਲਫ ਹੈਲਪ ਗਰੁੱਪ ਬਣਾਏ ਨੇ ਲੇਡੀਜ਼ ਦੇ ਪਿੰਡਾਂ 'ਚ। ਪਹਿਲਾਂ ਤਾਂ ਸਕੂਲ ਦੀਆਂ ਸਰਕਾਰੀ ਵਰਦੀਆਂ ਉਹਨਾਂ ਤੋਂ ਸਵਾਈਆਂ, ਅਸੀਂ ਮਸ਼ੀਨਾਂ ਦੇਤੀਆਂ, ਉੱਥੇ ਇੱਕ ਵੇਅਰ ਹਾਊਸ ਬਣਾਤਾ, ਕੰਪਿਊਟਰ ਰਾਹੀਂ ਸਾਨੂੰ ਨਾਪ ਆ ਜਾਂਦੇ ਆ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਦੇ। ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਹਿਤਾ ਕਿ ਵਰਦੀਆਂ ਸਕੂਲਾਂ ਦੀਆਂ ਇੱਥੋਂ ਬਣਵਾਓ। ਵਰਦੀਆਂ ਉਹ ਲੇਡੀਜ਼ ਤੋਂ ਬਣਵਾਈਆਂ, ਕਾਮਯਾਬ ਰਿਹਾ। ਸੌ ਲੇਡੀਜ਼ ਨੇ, ਚਾਹੇ ਉਹ ਮਸ਼ੀਨ ਆਪਦੇ ਘਰੇ ਲੈ ਜਾਣ, ਚਾਹੇ ਉੱਥੇ ਸਿਉਂ ਲੈਣ। ਅਕਾਲਗੜ੍ਹ ਪਿੰਡ ਤੋਂ ਸ਼ੁਰੂ ਕੀਤਾ, ਉਹਨਾਂ ਦੀ ਇੱਕ ਸਾਲ ਦੀ ਟਰਨਓਵਰ ਡੇਢ ਕਰੋੜ ਰੁਪਈਆ, ਯਾਨੀ ਕਿ ਡੇਢ ਲੱਖ ਰੁਪਈਆ ਇੱਕ ਲੇਡੀ ਨੇ ਕਮਾ ਲਿਆ, ਸਾਲ ਨਹੀਂ, ਕੁਝ ਮਹੀਨਿਆਂ 'ਚ ਹੀ। ਫਿਰ ਅਸੀਂ ਕਹੀ ਆਈਡੀਆ ਵਧੀਆ ਸੀ, ਫਿਰ ਪ੍ਰਾਈਵੇਟ ਸਕੂਲਾਂ ਨੂੰ ਅਪਰੋਚ ਕੀਤਾ। ਹੁਣ ਪੱਚੀ ਪ੍ਰਾਈਵੇਟ ਸਕੂਲ ਵੀ ਵਰਦੀ ਜਿਹੜੀ ਹੈ ਉਹ ਉਹਨਾਂ ਤੋਂ ਸਮਾ ਰਹੇ ਨੇ। ਹੁਣ ਹੋਰ ਪਿੰਡ ਵਧਾਤੇ ਅਸੀਂ। ਤੇ ਹੁਣ ਅਸੀਂ ਕੱਲ੍ਹ ਹੀ, ਅਜੇ ਮੈਂ ਡਿਪਟੀ ਕਮਿਸ਼ਨਰ ਸੰਗਰੂਰ ਆਏ ਸੀ, ਪਹਿਲੀ ਪੰਜਾਬ ਪੁਲਿਸ ਦੀ ਵਰਦੀ ਵੀ ਲਾਂਚ ਕੀਤੀ। ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਤੋਂ ਸਵਾਵਾਂਗੇ। ਜਿਹੜੇ ਵੀ ਬੈਚ ਲੱਗਣਗੇ, ਜਿਹੜੇ ਵੀ ਉਹ ਸਾਰਾ ਕੁਝ ਉਹ ਦੇਖ ਕੇ ਦੇਣਗੇ ਕਰਕੇ, ਐਨ ਪੈਕ ਕਰਕੇ ਪ੍ਰੋਪਰ ਇੱਕ ਬਾਕਸ ਦੇ ਵਿੱਚ। ਔਰ ਅਸੀਂ ਤੁਹਾਨੂੰ ਮੈਂ ਕਿਹਾ ਵੀ ਕਿੰਨੇ ਪੈਸੇ ਦਿੰਦੇ ਆ? ਗਿਆਰਾਂ ਸੌ ਤਿੰਨ ਰੁਪਏ ਮਿਲਦੇ ਆ ਇੱਕ ਵਰਦੀ ਸਿਉਣ ਦੇ। ਅਸੀਂ ਗਿਆਰਾਂ ਸੌ ਰੁਪਏ ਚ ਸਿਉਂ ਰਹੇ ਹਾਂ ਔਰ ਸਾਰਾ ਪੈਸਾ ਪਿੰਡਾਂ ਦੀਆਂ ਉਹ ਮਾਵਾਂ ਨੂੰ, ਭੈਣਾਂ ਨੂੰ ਜਾ ਰਿਹਾ। ਤੇ ਨਾਲੇ ਜਿਹੜੀ ਵਰਦੀ ਜਿਹੜੀ ਵਰਦੀ ਆਪਣੀ ਮਾਂ ਭੈਣ ਨੇ ਸਿਉਂਤੀ ਹੋਵੇ ਨਾ, ਉਹ 'ਚ ਥੋੜਾ ਥੋੜਾ ਪਿਆਰ ਤੇ ਨਿੱਘ ਵੀ ਹੁੰਦਾ ਕਿ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਊਗਾ ਕਿ ਮੈਂ ਕਿੰਨੀਆਂ ਵਰਦੀਆਂ ਮੇਰੇ ਪੁੱਤਾਂ ਦੀਆਂ, ਜਿਹੜੇ ਪੰਜਾਬ ਪੁਲਿਸ 'ਚ ਨੇ, ਸੜਕਾਂ ਤੇ ਖੜਦੇ ਆ, ਠੰਡ 'ਚ ਵੀ, ਗਰਮੀਆਂ 'ਚ ਵੀ, ਉਹਨਾਂ ਵਾਸਤੇ ਸਿਉਂ ਰਿਹਾ। ਸੋ ਪੁਲਿਸ ਦੀਆਂ ਵਰਦੀਆਂ ਵੀ ਅਸੀਂ ਤੁਹਾਨੂੰ ਸ਼ਾਨਦਾਰ, ਕੋਈ ਇੱਕ ਕਮੀ ਨਹੀਂ ਹੋਊਗੀ ਉਸ ਦੀ, ਉਹ ਅਸੀਂ ਸ਼ੁਰੂ ਕਰਤਾ ਪਹਿਲ, ਹੁਣ ਹੋਰ ਪਿੰਡਾਂ 'ਚ ਲੈ ਕੇ ਜਾਵਾਂਗੇ। ਮੈਂ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਲੇਡੀਜ਼ ਇੰਨੇ ਕੰਮ ਕਰਨ, ਸੋ ਕੱਚੀ ਘਾਣੀ ਦਾ ਤੇਲ ਬਣਾ ਰਹੀਆਂ ਪਿੰਡਾਂ 'ਚ, ਚੱਪਲਾਂ ਬਣਾ ਰਹੇ ਹਾਂ। ਅਸੀਂ ਸੰਗਰੂਰ ਦੇ ਵਿੱਚ ਪਾਇਲਟ ਕਾਮਯਾਬ ਹੋ ਗਿਆ, ਸਾਰੇ ਪੰਜਾਬ 'ਚ ਕਰਾਂਗੇ। ਜਦੋਂ ਕੋਈ ਕੋਈ ਮੁਲਾਜ਼ਮ ਜਾਂ ਕੋਈ ਦਿਹਾੜੀਦਾਰ ਜਾਂ ਕੋਈ ਕਿਸਾਨ ਜਾਂ ਮਜ਼ਦੂਰ ਜਦੋਂ ਉਹ ਕੰਮ ਕਰਕੇ ਘਰੇ ਆਵੇ, ਆਉਂਦਿਆਂ ਤੱਕ ਘੱਟੋ ਘੱਟ ਉਹਦੀ ਵਾਈਫ ਜਾਂ ਉਹਦੇ ਪਰਿਵਾਰ ਦੀਆਂ ਜਿਹੜੀਆਂ ਮਹਿਲਾਵਾਂ ਨੇ, ਉਹ ਹਜ਼ਾਰ ਦੋ ਹਜ਼ਾਰ ਰੁਪਇਆ ਕਮਾ ਕੇ ਬੈਠੀਆਂ ਹੋਣ ਪਰ ਡੇ। ਪਰ ਡੇ ਕਹਿਣਾ ਮੈਂ, ਪੰਜਾਹ ਸੱਠ ਹਜ਼ਾਰ ਰੁਪਇਆ ਘਰ ਘਰੇ ਉਹਨਾਂ ਉਹਨਾਂ ਕਰ ਉਹ ਘਰੇ ਬੈਠੀਆਂ ਕਮਾ ਰਹੀਆਂ ਹੋਣ। ਫੇਰ ਕਬੀਲਦਾਰੀ ਜਿਹੜੀ ਹੈ ਕਿਤੇ ਵੀ ਨਾ ਲੀਹ ਤੋਂ ਨਹੀਂ ਲਹਿੰਦੀ। ਚਾਈਨਾ ਕੀ ਕਰ ਰਿਹਾ? ਚਾਈਨਾ ਹੀ ਕਰ ਰਿਹਾ। ਚਾਈਨਾ ਦੇ ਵਿੱਚ ਅੱਜ ਦੇਖ ਲਓ, ਅੱਜ ਪਿੰਡਾਂ ਦੇ ਵਿੱਚ ਬਾਰਬੀ ਡਾਲ, ਮਿੱਕੀ ਮਾਊਸ ਸਭ ਬਣ ਰਹੇ ਨੇ। ਅਮਰੀਕਾ, ਕੈਨੇਡਾ ਦਾ ਸਾਰਾ ਸਮਾਨ, ਅੱਧੀ ਦੁਨੀਆ, ਹੁਣ ਉਹ ਤਾਂ ਕਰੋਨਾ ਵੇਲੇ ਪਤਾ ਲੱਗਿਆ ਨਾ ਕਿੰਨੇ ਦੇਸ਼ ਚਾਈਨਾ ਤੇ ਡਿਪੈਂਡੈਂਟ ਸੀਗੇ। ਸੋ ਉੱਥੇ ਕੋਈ ਪਿੰਡ 'ਚ ਕੋਈ ਲੇਡੀ ਵਿਹਲੀ ਨਹੀਂ ਹੈਗੀ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਜਿਵੇਂ ਹੁਣ ਪੰਜਾਬ ਪੁਲਿਸ ਦੇ ਵਿੱਚ ਅਸੀਂ ਅੱਠ ਥਾਣੇ ਪੁਲਿਸ ਦੇ ਸਿਰਫ ਓਨਲੀ ਲੇਡੀਜ਼ ਦੇ ਨੇ, ਐਸਐਚਓ ਵੀ ਲੇਡੀ, ਸਾਰਾ ਸਟਾਫ ਲੇਡੀਜ਼ ਦਾ, ਤੇ ਸਾਰੀ ਉੱਥੇ ਜਿਹੜੀਆਂ ਐਫ ਆਈ ਆਰ ਜਾਂ ਸ਼ਿਕਾਇਤਾਂ ਲੈ ਕੇ ਆਉਣਾ ਉਹ ਵੀ ਲੇਡੀਜ਼ ਹੈ। ਸੰਗਰੂਰ ਤੋਂ ਸ਼ੁਰੂ ਕੀਤਾ ਹੋਇਆ, ਅੱਠ ਨੇ ਹੁਣ ਤੱਕ। ਇਹਦੇ ਵਿੱਚ ਵੀ ਆਪਾਂ ਸਪੈਸ਼ਲੀ ਗੱਡੀਆਂ ਪਾਈਆਂ ਲੇਡੀਜ਼ ਸੁਰੱਖਿਆ ਦੀਆਂ। ਤੇ ਪਹਿਲੀ ਵਾਰ ਹੋਇਆ ਪੰਜਾਬ 'ਚ ਇਸ ਵਕਤ ਦਸ ਡੀਸੀ ਕੁੜੀਆਂ ਨੇ, ਛੇ ਐਸਐਸਪੀ ਕੁੜੀਆਂ ਨੇ ਪੰਜਾਬ 'ਚ, ਪਹਿਲੀ ਵਾਰ ਹੋਇਆ ਇਹ। ਸੋ ਅਸੀਂ, ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀਆਂ ਧੀਆਂ, ਆਪਣੀਆਂ ਭੈਣਾਂ ਨੂੰ ਮਾਨ ਸਨਮਾਨ ਦੇਈਏ, ਉਹਨਾਂ ਦੀ ਡਿਗਰੀਆਂ ਮੁਤਾਬਕ ਉਹਨਾਂ ਨੂੰ ਕੰਮ ਮਿਲੇ। ਬਾਕੀ ਜਿੱਥੇ ਤੱਕ ਪੁਲਿਸ ਦੀ ਰਿਸਪੈਕਟ ਦੀ ਗੱਲ ਹੈ, ਮੈਂ ਪਹਿਲਾਂ ਦੇਖਦਾ ਰਿਹਾ ਲੀਡਰਾਂ ਨੂੰ, ਕਈ ਵਾਰੀ ਮੈਂ ਸ਼ੋਆਂ ਤੇ ਵੀ ਜਾਂਦਾ ਰਿਹਾ ਤੇ ਉੱਥੇ ਮੁੱਖ ਮੰਤਰੀ ਵੀ ਆਉਂਦੇ ਰਹੇ ਸਮੇਂ-ਸਮੇਂ ਦੇ। ਮੈਨੂੰ ਬੜਾ ਗਲਤ ਲੱਗਦਾ ਸੀਗਾ ਜਦੋਂ ਕੋਈ ਮੁੱਖ ਮੰਤਰੀ ਆ ਜਾਂਦਾ, ਪ੍ਰੋਟੋਕਾਲ ਮੁਤਾਬਕ ਉਹਨੂੰ ਸਲੂਟ ਕਰਦੇ ਸੀਗੇ ਜਿਹੜੇ ਜਵਾਨ ਖੜੇ ਰਸਤੇ 'ਚ, ਤਾਂ ਸਲੂਟ ਦਾ ਜਵਾਬ ਨਹੀਂ ਦਿੰਦੇ ਸੀ, ਝਾਕਦੇ ਵੀ ਨਹੀਂ ਸੀ ਉਹਨਾਂ ਵੱਲ। ਇਹ ਤਾਂ ਫਿਰ ਇਦਾਂ ਹੀ ਹੋ ਗਿਆ ਫਿਰ ਜਿਵੇਂ ਆਪਾਂ ਕਿਸੇ ਵੱਲ ਹੱਥ ਕੱਢੀਏ, ਹੱਥ ਮਿਲਾਉਣ ਵਾਸਤੇ ਅਗਲਾ ਕੱਢੇ ਨਾ, ਫਿਰ ਆਪਾਂ ਨੂੰ ਨਮੋਸ਼ੀ ਹੁੰਦੀ ਹੈ ਨਾ। ਫਿਰ ਜਦੋਂ ਤੋਂ ਮੈਂ ਐਮਪੀ ਬਣਿਆ, ਕਿਉਂਕਿ ਉਦੋਂ ਪਹਿਲਾਂ ਤਾਂ ਸਲੂਟ ਪੈਂਦੇ ਨਹੀਂ, ਜਦੋਂ ਤੋਂ ਮੈਂ ਐਮਪੀ ਬਣਿਆ ਜਿੰਨੇ ਵੀ ਮੁੰਡੇ ਡਿਊਟੀ ਤੇ ਲੱਗਦੇ ਸੀ ਜਾਂ ਰੂਟ ਲੱਗਦਾ ਸੀ, ਅੱਜ ਤੱਕ ਮੁੱਖ ਮੰਤਰੀ ਦੇ ਤੱਕ, ਮੈਂ ਹਰ ਇੱਕ ਸਲੂਟ ਦਾ ਜਵਾਬ ਦਿੰਦਾ, ਕੋਈ ਸਲੂਟ ਮੈਂ ਅਨਅਟੈਂਡਡ ਨਹੀਂ ਛੱਡਦਾ। ਇੱਕ ਵਾਰੀ ਮੈਂ ਮੁਕਤਸਰ ਮਾਘੀ ਮੇਲੇ ਚੋਂ ਨਿਕਲ ਰਿਹਾ ਸੀ, ਜਦੋਂ ਹਜੇ ਸਾਡੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ, ਤਾਂ ਮੈਂ ਬਾਹਰ ਨਿਕਲਿਆ ਤੇ ਮੈਂ ਕਿਤੇ ਫੋਨ ਤੇ ਲੱਗ ਗਿਆ। ਇੱਕ ਟ੍ਰੈਫਿਕ ਵਾਲੇ ਮੁੰਡੇ ਨੇ ਸਲੂਟ ਮਾਰਿਆ, ਮੈਨੂੰ ਪਤਾ ਨਹੀਂ ਲੱਗਿਆ। ਮੈਨੂੰ ਡਰਾਈਵਰ ਨੇ ਮੁੰਡੇ ਦੱਸਿਆ, ਕਹਿੰਦਾ ਉਹ ਮੁੰਡੇ ਨੇ ਸਲੂਟ ਮਾਰਿਆ ਸੀ, ਤੁਸੀਂ ਫੋਨ ਤੇ ਸੀ। ਮੈਂ ਗੱਡੀ ਬੈਕ ਕਰ ਲਾ, ਗੱਡੀ ਦੀ ਯੂ ਮਾਰ ਕੇ ਮੈਂ ਆਇਆ ਦੁਬਾਰਾ ਉਸ ਚੌਂਕ ਤੇ ਜਿੱਥੇ ਖੜਾ ਸੀ। ਉੱਤਰ ਕੇ ਮੈਂ ਉਹਨੂੰ ਕਿਹਾ, ਮੈਂ ਕਿ ਸੌਰੀ, ਮੈਂ ਕਿਤੇ ਹੋਰ ਦੇਖਦਾ ਸੀ, ਮੈਂ ਕਿਹਾ ਯਾਰ ਤੈਨੂੰ ਸਲੂਟ ਕਰਨਾ ਦੁਬਾਰਾ। ਮਾਣ ਮਹਿਸੂਸ ਹੁੰਦਾ ਇਹਦੇ ਨਾਲ। ਜਨਮ ਦਿਨ ਦੇ ਕਾਰਡ ਆਉਂਦੇ ਆ ਨਾ ਤੁਹਾਨੂੰ, ਤੇ ਆਉਣ ਸਾਰ ਮੈਂ ਸ਼ੁਰੂ ਕੀਤਾ ਕਿ ਡੀਜੀਪੀ ਦੇ ਸਾਈਨ ਹੋਣ, ਮੇਰੇ ਸਾਈਨ ਹੋਣ, ਤੇ ਤੁਹਾਡੇ ਘਰੇ ਤੁਹਾਡੇ ਜਨਮ ਦਿਨ ਵਾਲੇ ਦਿਨ ਬਹੁਤ ਸ਼ਾਨਦਾਰ ਕਾਰਡ ਆਵੇ ਜਿਹ 'ਚ ਤੁਹਾਡੀਆਂ ਪ੍ਰਾਪਤੀਆਂ ਲਿਖੀਆਂ ਹੋਣ। ਬੱਚਿਆਂ ਨੂੰ ਮਾਣ ਮਹਿਸੂਸ ਹੁੰਦਾ। ਬੱਚੇ ਸਕੂਲ 'ਚ ਲੈ ਕੇ ਜਾਂਦੇ ਹੋਣੇ ਉਹ ਜਨਮ ਕਾਰਡ ਕਿ ਮੇਰੇ ਪਾਪਾ ਵਾਸਤੇ ਕਾਰਡ ਆਇਆ ਹੈ। ਦੇਖੋ ਮਾਣ ਮਹਿਸੂਸ, ਇੱਜ਼ਤ ਹੈ, ਜਿੰਨੀ ਇੱਜ਼ਤ ਦੇ ਦੋਗੇ ਉਨੀ ਇੱਜ਼ਤ ਲੈ ਲਓਗੇ ਫਿਰ। ਸੋ ਇਸ ਕਰਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਗਲਤੀਆਂ ਕਈ ਵਾਰੀ ਤੁਸੀਂ ਕਰ ਦਿੰਦੇ ਹੋ, ਹੋ ਜਾਂਦੀਆਂ ਨੇ, ਪਰ ਟੰਗੇ ਜਾਂਦੇ ਨੇ ਤੁਹਾਡੇ ਅਫਸਰ।
ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਕੀ ਹੋ ਗਿਆ, ਗਲਤੀ ਤੁਹਾਡੇ ਲੈਵਲ ਤੇ ਹੁੰਦੀ ਹੈ। ਫਿਰ ਬਾਅਦ ਚ ਧਰਨੇ ਹੁੰਦੇ ਨੇ, ਫਿਰ ਬਾਅਦ ਚ ਪਤਾ ਨਹੀਂ ਕਿੱਥੇ ਕਿੱਥੇ ਤੱਕ ਗੱਲ ਜਾਂਦੀ ਹੈ। ਸੋ ਮੈਂ ਕਹਿੰਦਾ ਕਿ ਆਪਾਂ ਕੰਮ ਹੀ ਇਸ ਤਰੀਕੇ ਨਾਲ ਕਰੀਏ ਕਿ ਤੁਹਾਨੂੰ ਮਾਨ ਸਨਮਾਨ ਬਣਦਾ ਮਿਲੂਗਾ, ਬਿਲਕੁਲ ਤੁਹਾਨੂੰ ਕਦੇ ਇਗਨੋਰ ਨਹੀਂ ਕਰਾਂਗੇ, ਗੱਡੀਆਂ ਦੇ ਰੂਪ 'ਚ ਵੀ, ਚਾਹੇ ਕੋਈ ਕੱਲ੍ਹ ਨੂੰ ਕੰਪਿਊਟਰ ਦੇ ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜੋੜ ਰਹੇ ਹਾਂ, ਐਨ ਪੂਰਾ ਅਪਡੇਟ ਰੱਖਾਂਗੇ। ਪਰ ਤੁਸੀਂ ਆਪਣੀ ਡਿਊਟੀ ਤਨਦੇਹੀ ਨਾਲ ਕਰੋ। ਮੈਂ ਆਪਣੀ ਡਿਊਟੀ ਕਰ ਰਿਹਾ, ਮੇਰੀ ਵੀ ਡਿਊਟੀ ਹੈ। ਮੈਂ ਮੇਰੀ ਘੱਟੋ ਘੱਟ ਨਹੀਂ ਤਾਂ ਦਸ ਤੋਂ ਬਾਰਾਂ ਘੰਟੇ ਤਾਂ ਮੇਰੇ ਐਵਰੇਜ ਕੰਮ ਕਰਨ ਦੇ ਨੇ। ਦੋ ਤਿੰਨ ਸੌ ਫਾਈਲਾਂ ਸਾਈਨ ਕਰਕੇ ਆਇਆ, ਹੁਣ ਇੱਥੇ ਆਇਆ ਤੁਹਾਡੇ ਕੋਲੇ, ਇਹ ਤੋਂ ਬਾਅਦ ਨਕੋਦਰ ਜਾਊਂਗਾ, ਇੱਕ ਹਸਪੀਟਲ ਦਾ ਉਦਘਾਟਨ ਹੈ, ਜਾ ਕੇ ਫਿਰ ਤੇ ਦੋ ਤਿੰਨ ਮੀਟਿੰਗਾਂ ਨੇ, ਫੈਸਲੇ ਲੈਣੇ ਨੇ, ਬਜਟ ਸੈਸ਼ਨ ਆ ਰਿਹਾ। ਸੋ ਜੇ ਡਿਊਟੀ ਇੱਕ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਅਹਿਸਾਨ ਕਰ ਰਿਹਾ, ਇਹ ਡਿਊਟੀ ਜਿਹੜੀ ਇਹ ਕੰਮ ਜਿਹੜਾ ਮੈਂ ਕਰ ਰਿਹਾ, ਇਹ ਮੈਂ ਹੱਥ ਜੋੜ ਕੇ ਲੋਕਾਂ ਤੋਂ ਮੰਗਿਆ ਕਿ ਮੈਂ ਤੁਹਾਡੇ ਹੱਥ ਬੰਨ੍ਹਦਾ ਜੀ, ਮੈਨੂੰ ਦੇ ਕੇ ਦੇਖੋ ਇਹ ਕੰਮ, ਮੈਂ ਵਧੀਆ ਕਰ ਲੂੰਗਾ, ਤੇ ਫਿਰ ਮੈਂ ਕਰ ਰਿਹਾ। ਇਹ ਕੋਈ ਅਹਿਸਾਨ ਥੋੜ੍ਹੀ ਕਰ ਰਿਹਾ। ਚਾਹੇ ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ, ਚਾਹੇ ਤੀਰਥ ਯਾਤਰਾ ਦੀ ਸਕੀਮ ਚੱਲ ਰਹੀ ਹੈ, ਚਾਹੇ ਸਕੂਲ ਬਹੁਤ ਸ਼ਾਨਦਾਰ ਬਣ ਰਹੇ ਨੇ, ਥਰਮਲ ਪਲਾਂਟ ਖਰੀਦ ਲਿਆ, ਬਿਜਲੀ ਆਮ ਹੋ ਗਈ, ਕੱਸੀਆਂ ਪੁਰਾਣੀਆਂ, ਤੁਹਾਡੀ ਵੀ ਡਿਊਟੀ ਲੱਗਦੀ ਹੋਣੀ, ਪੁਰਾਣੀਆਂ ਕੱਸੀਆਂ ਜਿੱਥੇ ਪੈਂਤੀ ਪੈਂਤੀ ਸਾਲ ਪਹਿਲਾਂ ਪਾਣੀ ਨਹੀਂ ਦੇਖਿਆ ਲੋਕਾਂ ਨੇ, ਉਹ ਕੱਸੀਆਂ ਚਲਾ ਰੱਖੀਆਂ ਨੇ ਆਪਾਂ ਨੇ। ਸੋ ਆਪਾਂ ਚਾਹੁੰਦੇ ਹਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ। ਲੰਡਨ, ਕੈਲੀਫੋਰਨੀਆ, ਪੈਰਿਸ ਬਣਾਉਣ ਦੀ ਲੋੜ ਨਹੀਂ ਸਾਨੂੰ, ਤਾਂ ਸਾਡਾ ਪੰਜਾਬ ਹੀ ਮੋੜ ਦਿਓ। ਗੁਰੂਆਂ ਪੀਰਾਂ ਦੀ ਧਰਤੀ, ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਹੈ ਜਿੱਥੇ ਆਪਾਂ ਬੈਠੇ ਹਾਂ, ਮਤਲਬ ਸ਼ੇਰੇ ਪੰਜਾਬ ਦੀ ਧਰਤੀ ਆ, ਨਾਲ ਹੀ ਸ਼ਹੀਦ ਆਜ਼ਮ ਦੀ ਧਰਤੀ ਖਟਕੜ ਕਲਾਂ ਆ, ਇੱਧਰਲੇ ਪਾਸੇ ਸੁਖਦੇਵ ਦੀ ਧਰਤੀ ਲੁਧਿਆਣਾ, ਢੁੱਡੀਕੇ ਚਲੇ ਜਾਓ ਲਾਲਾ ਲਾਜਪਤ ਰਾਏ ਦੀ ਧਰਤੀ, ਸੁਨਾਮ ਚਲੇ ਜਾਓ ਸ਼ਹੀਦ ਊਧਮ ਸਿੰਘ ਦੀ ਧਰਤੀ, ਲੁਧਿਆਣੇ ਤੋਂ ਵੀਹ ਕਿਲੋਮੀਟਰ ਪੱਖੋਵਾਲ ਰੋਡ ਤੇ ਹੋ ਜਾਓ, ਸਰਾਭਾ ਰੋਡ ਤੇ ਹੋ ਜਾਓ, ਕਰਤਾਰ ਸਿੰਘ ਸਰਾਭੇ ਦੀ ਧਰਤੀ। ਕੋਈ ਪਿੰਡ ਹੈ ਜਿੱਥੇ ਬੁੱਤ ਨਾ ਲੱਗਿਆ ਹੋਵੇ ਸ਼ਹੀਦ ਦਾ? ਕੋਈ ਪਿੰਡ ਤਿੰਨ ਚਾਰ ਪਿੰਡਾਂ ਛੱਡ ਕੇ ਕੋਈ ਪਿੰਡ ਹੈ ਵੀ ਤਿੰਨ ਚਾਰ ਪਿੰਡ ਛੱਡ ਕੇ ਕਿਤੇ ਗੁਰੂਆਂ ਦੀ ਚਰਨ ਛੋਹ ਨਾ ਪ੍ਰਾਪਤ ਹੋਵੇ? ਸੋ ਆਪਾਂ ਬਹੁਤ ਬਲੈਸਡ ਹਾਂ, ਮਿਹਨਤੀ ਲੋਕ ਨੇ, ਲੋਕਾਂ ਨੂੰ ਕੰਮ ਦੇਵਾਂਗੇ। ਦੇਖੋ ਕ੍ਰਾਈਮ ਕਿੱਥੋਂ ਨਿਕਲਦਾ ਹੈ? ਕ੍ਰਾਈਮ ਨਿਕਲਦਾ ਜਦੋਂ ਬੇਰੁਜ਼ਗਾਰੀ ਹੈ। ਵਿਹਲਾ ਮਨ ਸ਼ੈਤਾਨੀ ਦਾ ਘਰ। ਜੇ ਵਿਹਲਾ ਹੋਊਗਾ, ਆਲੇ ਦੁਆਲੇ ਬੁਰੀ ਸੰਗਤ ਪਾਉਣ ਵਾਲੇ ਬਹੁਤ ਨੇ ਉਹਨੂੰ, ਉਹ ਬੜੀ ਈਜ਼ੀਲੀ ਉਹਨਾਂ ਦੇ ਜਾਲ 'ਚ ਫਸ ਜਾਊਗਾ। ਜੇ ਉਹ ਕੰਮ ਤੇ ਗਿਆ ਹੋਊਗਾ, ਕੌਣ ਆਊਗਾ? ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ? ਤੁਸੀਂ ਥਾਣਿਆਂ 'ਚ ਕੰਮ ਕਰਦੇ ਹੋ, ਤੁਸੀਂ ਕਿਸੇ ਆਪਦੇ ਥਾਣੇ ਦੇ ਇਲਾਕੇ ਦੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ, ਚਿੱਟਾ ਵੀ ਖਾਂਦਾ? ਨਹੀਂ, ਉਹਦੇ ਕੋਲ ਟਾਈਮ ਹੀ ਨਹੀਂ ਹੈਗਾ ਜੀ। ਸੋ ਇਸ ਕਰਕੇ ਅਸੀਂ ਨੌਕਰੀਆਂ ਦੇ ਰਹੇ ਹਾਂ, ਅਸੀਂ ਖੇਡਾਂ 'ਚ ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਹਾਂ। ਆਓ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਤੀਆਂ, ਜਿੱਤੋ ਜਿੱਤੋ, ਮੈਡਲ ਜਿੱਤੋ।
ਹਾਕੀ ਵਾਲੇ ਜਾਂ ਜਿੰਨੇ ਵੀ ਜਿੱਤੇ ਆ, ਇੱਕ ਕਰੋੜ ਰੁਪਈਆ ਸੋਨੇ ਦਾ ਤਗਮੇ ਦਾ ਦੇ ਰਹੇ ਆ। ਪੰਜਾਬ ਪੁਲਿਸ 'ਚ ਭਰਤੀ ਬਾਈ ਸੌ ਬੰਦਾ ਪੰਜਾਬ ਪੁਲਿਸ ਦੇ ਵਿੱਚ ਭਰ- ਜੋ ਪੋਸਟ ਖਾਲੀ ਹੁੰਦੀ ਹੈ ਹਰ ਸਾਲ, ਸੋਲਾਂ ਸੌ ਕਾਂਸਟੇਬਲ, ਬਾਕੀ ਹੈੱਡ ਕਾਂਸਟੇਬਲ, ਸਬ ਇੰਸਪੈਕਟਰ ਵਗੈਰਾ। ਪਹਿਲਾਂ ਕਦੇ ਨਹੀਂ ਇਹਨਾਂ ਨੇ ਕੱਢੀ ਐਡ। ਆਖਰੀ ਸਾਲ ਚ ਅੱਠ ਨੌਂ ਹਜ਼ਾਰ ਕੱਢ ਦਿੰਦੇ ਸੀ ਵੋਟਾਂ ਵਾਲੇ ਸਾਲ। ਉਦੋਂ ਦੋ ਮਹੀਨੇ ਪਹਿਲਾਂ ਦੱਸਦੇ ਸੀ ਨੌਜਵਾਨ ਮੁੰਡੇ, ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਥੋੜ੍ਹਾ ਜਿਹਾ ਤਿਆਰੀ ਕਰ ਲੈਂਦੇ, ਫਿਜ਼ੀਕਲੀ ਤਿਆਰੀ ਕਰ ਲੈਂਦੇ। ਉਹ ਚੋਂ ਵੀ ਕੋਈ ਹਾਈ ਕੋਰਟ 'ਚ ਰਿਟ ਪੈ ਗਈ, ਫਲਾਨਾ ਹੋ ਗਿਆ, ਚਲੋ ਜੀ ਵਿੱਚ ਹੀ ਰਹਿ ਗਏ। ਅਸੀਂ ਕੀ ਕੀਤਾ? ਅਸੀਂ ਹਰ ਸਾਲ ਦੇ ਨੋਟੀਫਿਕੇਸ਼ਨ ਜਾਰੀ ਕਰਤੇ। ਹਰ ਸਾਲ ਜਨਵਰੀ ਦੇ ਵਿੱਚ ਪੁਲਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਕਰੂ। ਜੂਨ ਜੁਲਾਈ ਦੇ ਵਿੱਚ ਉਹਨਾਂ ਦਾ ਲਿਖਤੀ ਪੇਪਰ, ਅਗਸਤ 'ਚ ਉਹਦਾ ਰਿਜ਼ਲਟ, ਅਕਤੂਬਰ 'ਚ ਫਿਜ਼ੀਕਲ ਟੈਸਟ।